ਖਾਲਸਾ ਪੰਥ ਦੀ ਸਾਜਨਾ ਕਿੱਥੇ ਕੀਤੀ?
ਅਨੰਦਪੁਰ ਸਾਹਿਬ।
ਅੰਮ੍ਰਿਤ ਛਕ ਕੇ ਸਿੱਖ ਨੇ ਕਿਹੜੀ ਵਰਦੀ ਪਾਉਣੀ ਹੈ?
ਪੰਜ ਕਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਸਾਡੇ ਦਸਵੇਂ ਗੁਰੂ ਕੌਣ ਹਨ?
ਦਸ਼ਮੇਸ਼ ਪਿਤਾ ਸ੍ਰੀ guru gobind Singh ji.
ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ ਸੀ?
1666 ਈਸਵੀ ਪਟਨਾ ਵਿਖੇ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਪਿਤਾ ਜੀ ਦਾ ਨਾਮ ਦੱਸੋ।
ਪਿਤਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਮਾਤਾ ਮਾਤਾ ਗੁਜਰ ਕੌਰ ਸਾਹਿਬ ਜੀ।
ਗੁਰੂ ਜੀ ਦੀ ਸੰਤਾਨ ਦੱਸੋ।
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਪਟਨਾ ਵਿਖੇ ਕਿਹੜਾ ਪੰਡਤ ਗੁਰੂ ਜੀ ਦੇ ਚਰਨਾਂ ਦਾ ਭੋਰਾ ਬਣਿਆ ਸੀ?
ਪੰਡਿਤ ਸ਼ਿਵਦੱਤ।
ਕਿਹੜੀ ਰਾਣੀ ਨੇ ਗੁਰੂ ਜੀ ਪਾਸੋਂ ਪੁੱਤਰਾਂ ਵਾਲਾ ਨਿੱਘ ਪ੍ਰਾਪਤ ਕੀਤਾ ਸੀ?
ਫਤਿਹ ਚੰਦ ਮੈਣੀ ਦੀ ਰਾਣੀ ਨੇ।
ਗੁਰੂ ਜੀ ਨੇ ਆਪਣੇ ਦਰਬਾਰ ਵਿੱਚ ਕਿੰਨੇ ਕਵੀ ਰੱਖੇ ਸਨ?
52 ਕਵੀ।
ਉਹਨਾਂ ਕੋਲੋਂ ਕਿਹੋ ਜਿਹਾ ਸਾਹਿਤ ਤਿਆਰ ਕਰਵਾਇਆ?
ਵੀਰ ਰਸ ਨਾਲ ਭਰਪੂਰ।
ਗੁਰੂ ਜੀ ਨੇ ਕਿਹੜਾ ਨਗਾਰਾ ਤਿਆਰ ਕਰਵਾਇਆ?
ਰਣਜੀਤ ਨਗਾਰਾ।
ਰਣਜੀਤ ਨਗਾਰਾ ਕਦੋਂ ਤਿਆਰ ਕਰਵਾਇਆ ਗਿਆ?
1680 ਈਸਵੀ ਵਿੱਚ।
ਗੁਰੂ ਜੀ ਕਿਹੜਾ ਸਾਜ਼ ਵਜਾਉਂਦੇ ਸਨ?
ਤਾਊਸ।
ਗੁਰੂ ਜੀ ਨਾਹਨ ਵਿੱਚ ਕਿੰਨਾ ਸਮਾਂ ਰਹੇ?
3 ਸਾਲ।
ਗੁਰਗੱਦੀ ਤੇ ਬੈਠਣ ਸਮੇਂ ਗੁਰੂ ਜੀ ਦੀ ਉਮਰ ਕਿੰਨੀ ਸੀ?
9 ਸਾਲ।
ਗੁਰੂ ਜੀ ਨੂੰ ਕਿਹੜੀ-ਕਿਹੜੀਆਂ ਭਾਸ਼ਾਵਾਂ ਦੀ ਸਿਖਲਾਈ ਦਿੱਤੀ ਗਈ?
ਗੁਰਮੁਖੀ, ਫਾਰਸੀ।
ਗੁਰੂ ਜੀ ਨੂੰ ਪੜ੍ਹਾਈ ਸਿਖਲਾਈ ਤੋਂ ਇਲਾਵਾ ਹੋਰ ਕਿਸ ਚੀਜ਼ ਦੀ ਸਿਖਲਾਈ ਦਿੱਤੀ ਗਈ?
ਸ਼ਸਤਰ ਕਲਾ, ਘੋੜਸਵਾਰੀ।
ਗੁਰੂ ਜੀ ਨੇ 1685 ਈਸਵੀ ਵਿੱਚ ਜਮਨਾ ਨਦੀ ਦੇ ਕੰਢੇ ਕਿਹੜਾ ਗੁਰਦੁਆਰਾ ਸਾਹਿਬ ਬਣਵਾਇਆ ਸੀ?
ਗੁਰਦੁਆਰਾ ਪੌਂਟਾ ਸਾਹਿਬ।
ਪੀਰ ਬੁੱਧੂ ਸ਼ਾਹ ਕਿੱਥੋਂ ਦਾ ਰਹਿਣ ਵਾਲਾ ਸੀ?
ਸਢੌਰੇ ਦਾ।
ਪੀਰ ਬੁੱਧੂ ਸ਼ਾਹ ਨੇ ਕਿੰਨੇ ਪਠਾਣ ਗੁਰੂ ਜੀ ਦੀ ਫੌਜ ਵਾਸਤੇ ਅਰਪਣ ਕੀਤੇ?
500 ਪਠਾਣ।
ਭੰਗਾਣੀ ਦਾ ਯੁੱਧ ਕਿੰਨਾ ਕਿੰਨਾ ਵਿਚਕਾਰ ਹੋਇਆ ਸੀ?
guru gobind Singh ji ਅਤੇ ਕਲੂਰ ਦੇ ਰਾਜੇ ਭੀਮ ਚੰਦ ਵਿੱਚ ਤੇ ਹੋਰ ਪਹਾੜੀ ਰਾਜਿਆਂ ਦੇ ਵਿੱਚ।
ਬੀਬੀ ਵੀਰੋ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਕੀ ਲੱਗਦੇ ਸਨ?
ਭੂਆ ਜੀ।
ਭੰਗਾਣੀ ਦੇ ਯੁੱਧ ਵਿੱਚ ਬੀਬੀ ਵੀਰੋ ਜੀ ਦੇ ਕਿੰਨੇ ਸਪੁੱਤਰ ਸ਼ਾਮਲ ਹੋਏ?
5।
ਕਿੰਨੇ ਸਪੁੱਤਰ ਸ਼ਹੀਦ ਹੋਏ?
2।
ਦੋ ਸ਼ਹੀਦ ਹੋਣ ਵਾਲੇ ਪੁੱਤਰਾਂ ਦੇ ਨਾਮ ਦੱਸੋ।
ਸੰਗੋ ਸ਼ਾਹ, ਜੀਤ ਮੱਲ।
ਭੰਗਾਣੀ ਦੇ ਯੁੱਧ ਵਿੱਚ ਪੀਰ ਬੁੱਧੂ ਸ਼ਾਹ ਦੇ ਕਿੰਨੇ ਮੁਰੀਦ, ਕਿੰਨੇ ਭਰਾ, ਕਿੰਨੇ ਪੁੱਤਰ ਸ਼ਾਮਲ ਹੋਏ?
700 ਮੁਰੀਦ, 4 ਪੁੱਤਰ, 2 ਭਰਾ।
ਗੁਰੂ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਕਦੋਂ ਛੱਡਿਆ ਸੀ?
20 ਦਸੰਬਰ 1704 ਈਸਵੀ ਵਿਚਕਾਰਲੀ ਰਾਤ ਨੂੰ।
ਚਮਕੌਰ ਦਾ ਯੁੱਧ ਕਦੋਂ ਹੋਇਆ ਸੀ?
22 ਦਸੰਬਰ 1704 ਈਸਵੀ ਨੂੰ।
ਚਮਕੌਰ ਸਾਹਿਬ ਵਿਖੇ ਕਿੰਨੇ ਸਿੱਖਾਂ ਨੇ ਕਿੰਨੀ ਫੌਜ ਦਾ ਟਾਕਰਾ ਕੀਤਾ?
40 ਸਿੰਘਾਂ ਨੇ 10 ਲੱਖ ਦਾ ਟਾਕਰਾ ਕੀਤਾ।
ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਕਦੋਂ ਹੋਈ?
27 ਦਸੰਬਰ 1704 ਈਸਵੀ ਨੂੰ।
ਛੋਟੇ ਸਾਹਿਬਜ਼ਾਦਿਆਂ ਨੂੰ ਕਿਵੇਂ ਸ਼ਹੀਦ ਕੀਤਾ ਗਿਆ?
ਨੀਹਾਂ ਵਿੱਚ ਚਿਣ ਕੇ ਗਲਾ ਕੱਟ ਕੇ।
ਛੋਟੇ ਸਾਹਿਬਜ਼ਾਦਿਆਂ ਨੂੰ ਕਿੱਥੇ ਸ਼ਹੀਦ ਕੀਤਾ ਗਿਆ?
ਸਰਹੰਦ।
ਉੱਥੇ ਅੱਜ ਕੱਲ੍ਹ ਕਿਹੜਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ?
ਫਤਿਹਗੜ੍ਹ ਸਾਹਿਬ।
ਗੁਰੂ ਜੀ ਨੇ ਜਫਰਨਾਮਾ ਕਿਸ ਨੂੰ ਲਿਖਿਆ ਸੀ?
ਔਰੰਗਜ਼ੇਬ ਨੂੰ।
ਜਫਰਨਾਮੇ ਦਾ ਅਰਥ ਕੀ ਹੈ?
ਜਿੱਤ ਦੀ ਚਿੱਠੀ।
ਜਫਰਨਾਮਾ ਕਿਹੜੀ ਭਾਸ਼ਾ ਵਿੱਚ ਲਿਖਿਆ ਗਿਆ?
ਫਾਰਸੀ।
ਗੁਰੂ ਜੀ ਨੇ ਜਫਰਨਾਮਾ ਕਿਹੜੇ ਪਿੰਡ ਤੋਂ ਲਿਖਿਆ ਸੀ?
ਦੀਨੇ।
ਇਹ ਜਫਰਨਾਮਾ ਕਿਹੜਾ ਸਿੱਖ ਲੈ ਕੇ ਗਿਆ ਸੀ?
ਭਾਈ ਦਇਆ ਸਿੰਘ ਜੀ।
ਗੁਰੂ ਜੀ ਨੇ ਖਾਲਸਾ ਪੰਥ ਦੀ ਸਾਜਨਾ ਕਿੱਥੇ ਕੀਤੀ? ਗੁਰੂ ਜੀ ਨੇ ਖਾਲਸਾ ਪੰਥ ਦੀ ਸਾਜਨਾ ਕਿੱਥੇ ਕੀਤੀ?
ਅਨੰਦਪੁਰ ਸਾਹਿਬ।
ਅੰਮ੍ਰਿਤ ਛਕ ਕੇ ਸਿੱਖ ਨੇ ਕਿਹੜੀ ਵਰਦੀ ਪਾਉਣੀ ਹੈ?
ਪੰਜ ਕਕਾਰੀ, ਕੱਕਾ ਕੇਸ, ਕੱਕਾ ਕੰਘਾ, ਕੱਕਾ ਕੜਾ, ਕੱਕਾ ਕਿਰਪਾਨ, ਕੱਕਾ ਕਛਹਿਰਾ।
ਅੰਮ੍ਰਿਤ ਛਕ ਕੇ ਸਿੱਖਾਂ ਦੇ ਨਾਮ ਨਾਲ ਕੀ ਲੱਗ ਜਾਂਦਾ ਹੈ?
ਸਿੰਘ।
ਬੀਬੀਆਂ ਦੇ ਨਾਮ ਨਾਲ ਕੀ ਲੱਗਦਾ ਹੈ?
ਕੌਰ।
ਸਿੰਘ ਦਾ ਅਰਥ ਕੀ ਹੈ?
ਸ਼ੇਰ।
ਕੌਰ ਦਾ ਅਰਥ ਕੀ ਹੈ?
ਰਾਜਕੁਮਾਰੀ।
ਮੁਕਤਸਰ ਦੀ ਜੰਗ ਤੋਂ ਬਾਅਦ ਗੁਰੂ ਜੀ ਕਿੱਥੇ ਗਏ?
ਸਾਬੋ ਕੀ ਤਲਵੰਡੀ।
ਸਾਬੋ ਕੀ ਤਲਵੰਡੀ ਵਿਖੇ ਗੁਰੂ ਜੀ ਨੇ ਕਿਸ ਸਿੱਖ ਦੀ ਪਰਖ ਕੀਤੀ?
ਭਾਈ ਡੱਲੇ।
ਉਸ ਨੂੰ ਅੰਮ੍ਰਿਤ ਛਕਾ ਕੇ ਕੀ ਬਣਾਇਆ?
ਭਾਈ ਡੱਲਾ ਸਿੰਘ।
ਨਾਂਦੇੜ ਵਿਖੇ ਗੁਰੂ ਜੀ ਕਿਹੜੇ ਬੈਰਾਗੀ ਨੂੰ ਮਿਲੇ ਸਨ?
ਮਾਧੋ ਦਾਸ।
ਗੁਰੂ ਜੀ ਨੇ ਮਾਧੋ ਦਾਸ ਨੂੰ ਅੰਮ੍ਰਿਤ ਛਕਾ ਕੇ ਉਸ ਨੂੰ ਕੀ ਨਾਮ ਦਿੱਤਾ?
ਬੰਦਾ ਸਿੰਘ।
ਗੁਰੂ ਜੀ ਨੇ ਜੋਤੀ ਜੋਤ ਸਮਾਉਣ ਲੱਗਿਆਂ ਗੁਰੂ ਗ੍ਰੰਥ ਤੇ ਪੰਥ ਬਾਰੇ ਕੀ ਕਿਹਾ ਸੀ?
ਆਤਮਾ ਗ੍ਰੰਥ ਵਿੱਚ, ਜੀਤ ਪੰਥ ਵਿੱਚ।
ਗੁਰੂ ਜੀ ਜੋਤੀ ਜੋਤ ਕਿੱਥੇ ਸਮਾਏ?
ਹਜ਼ੂਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।